ਮੇਰੇ ਡੈਡੀ ਨੂੰ ਲਿਆ ਕੇ ਉਹਨਾਂ ਨੇ ਫਿਰ ਆ ਕੇ ਤੇ ਦਬਾਅ ਪਾਇਆ। ਫਿਰ ਜਦੋਂ ਦਬਾਅ ਪਾਇਆ, ਮੇਰੇ ਡੈਡੀ ਦਾ ਬਲੱਡ ਵੱਧ ਜਾਂਦਾ ਜੀ ਇੱਕਦਮ। ਫਿਰ ਉਹਨਾਂ ਨੇ ਆਪਦੀ ਮਰਜ਼ੀ ਨਾਲ ਤੋਂ ਬਿਆਨ ਦਵਾਏ ਵੀ ਤੂੰ ਆਇਆ ਇੱਕ।
ਨੂੰ ਤਾਂ ਮਾਰ ਕੇ ਡਾਂਗਾ ਨਾ ਉਹਦੇ ਸਾਥੋਂ ਗਲਤ ਹੋ ਗਿਆ ਤੇ ਕਿ ਤੂੰ ਭੱਜ ਜਾ, ਨਹੀਂ ਵਿੱਚ ਹੀ ਸਿੱਟ ਲਾਂਗੇ।
ਮੀਆਂ ਅੱਸੀ ਸਾਲ ਦਾ ਹੈ। ਹਾਂ, ਤੇ ਇਹਨੂੰ ਇੱਥੇ ਦਵਾਈ ਦੇਤੀ, ਇਹਦਾ ਰਿਕਾਰਡ ਕੀ ਰਹੂ ਕੋਰਟ ਦੇ ਵਿੱਚ? ਇਹ ਕੀ ਦਊਗਾ?
ਮੈਂ ਤਾਂ ਉਹਦੇ ਹੱਥ ਹੀ ਬੰਨੀ ਪਿਆ। ਜਦੋਂ ਆਹ ਮਾਰੀ ਨਾ ਪਹਿਲੀ, ਮੈਨੂੰ ਤੇਲਗਾਂ ਆ ਗਈਆਂ ਤੇ ਫੇਰ ਆਹਾ ਫਿਰ ਫਿਰ ਤਾਂ ਜਣੇ ਸੱਟ ਲਿਆ ਤੇ ਫੇਰ ਮੈਨੂੰ ਨਹੀਂ ਪਤਾ ਲੱਗਿਆ।
chandbhan ਦੇ ਵਿੱਚ ਜੋ ਵਾਪਰਿਆ ਤੁਸੀਂ ਸਭ ਨੇ ਦੇਖਿਆ, ਪਰ ਉਸ ਪਿੰਡ ਦੇ ਵਿੱਚ ਇੱਕ ਗੱਲਬਾਤ ਹੋਰ ਹੋਈ। ਕੁਲਦੀਪ ਸਰਪੰਚ ਜੋ ਜਿਨ੍ਹਾਂ ਦੀ ਘਰ ਵਾਲੀ ਸਰਪੰਚੀ ਕਰਦੀ ਹੈ ਤੇ ਕੁਲਦੀਪ ਨਾਲ ਸਹਾਇਕ ਤੌਰ ਤੇ ਰਹਿੰਦਾ ਹੈ, ਉਸ ਦਾ ਪਰਿਵਾਰ ਹੀ ਉਸ ਤੇ ਉਲਟ ਫੇਰ ਲੈ ਜਾਂਦਾ ਹੈ। ਉਸ ਪਰਿਵਾਰ ਦੇ ਨਾਲ ਗੱਲਬਾਤ ਕਰਦੇ ਹਾਂ, ਕਿਉਂ ਇਦਾਂ ਦੇ ਬਿਆਨ ਉਹਨਾਂ ਦੇ ਕੁਲਦੀਪ ਦੇ ਬਾਰੇ ਉਲਟ ਆਉਂਦੇ ਨੇ, ਗੱਲਬਾਤ ਕਰਦੇ ਹਾਂ। ਤਾਂ ਸਭ ਤੋਂ ਪਹਿਲਾਂ ਜੀ, ਕੀ ਲੱਗਦੇ ਹੋ ਕੁਲਦੀਪ ਦੇ ਤੁਸੀਂ?
ਕੁਲਦੀਪ ਦੇ ਮੈਂ ਪਿਤਾ ਜੀ ਹੈ।
ਉਹਦੇ ਬਾਪੂ ਜੀ ਹੋ ਕੁਲਦੀਪ ਦੇ?
ਨਾ, ਹਾਂ ਜੀ।
ਅੱਛਾ, ਤੇ ਤੁਸੀਂ ਕੀ ਲੱਗਦੇ ਹੋ ਕੁਲਦੀਪ ਦੇ?
ਮੈਂ ਉਹ ਵੀ ਮੰਮੀ ਆ ਜੀ ਕੁਲਦੀਪ ਦੀ।
ਜੀ, ਇੱਕ ਵਾਈਬ ਆਉਂਦੀ ਹੈ, ਕਹਿੰਦੇ ਕੁਲਦੀਪ ਦੇ ਖਿਲਾਫ ਤਾਂ ਕੁਲਦੀਪ ਦਾ ਮਾਂ ਪਿਓ ਹੀ ਖੜਾ ਹੋਇਆ।
ਨਹੀਂ ਜੀ, ਉਹ ਤਾਂ ਸਾਨੂੰ ਉਹ ਜੀ ਜ਼ਿਮੀਂਦਾਰ ਲਿਆਏ, ਅਸੀਂ ਤਾਂ ਜੀ ਕੁੜੀ ਕੋਲੇ ਗਏ ਸੀ ਤੇ ਵਿਚਾਰੇ ਨਾਲ ਉਹਦੇ ਜਵਾਕ ਛੋਟੇ ਸੀ ਜੀ, ਤੇ ਸਾਨੂੰ ਤਾਂ ਜੀ ਸਾਨੂੰ ਜੀ ਜ਼ਿਮੀਂਦਾਰ ਲੈ ਕੇ ਆਏ।
ਕੌਣ ਕੌਣ ਲੈ ਕੇ ਆਇਆ ਤੁਹਾਨੂੰ?
ਇੱਕ ਉਹਨਾਂ ਦਾ ਡਰਾਈਵਰ ਸੀ, ਇੱਕ ਉਹ ਦੂਜੇ ਘਰ ਵਾਲਿਆਂ ਦਾ ਮੁੰਡਾ ਸੀ ਜੀ।
ਅੱਛਾ, ਕੀ ਕਹਿੰਦੇ ਸੀ? ਹੂੰ ਕੀ ਕੀ ਕਹਿੰਦੇ ਸੀ?
ਸਰ ਜੀ, ਮੇਰੀ ਗੱਲ ਸੁਣੋ।
ਹਾਂਜੀ, ਜੀ
ਮੈਂ ਇਹਨਾਂ ਦਾ ਭਤੀਜਾ ਮੈਂਬਰ ਆ, ਮੈਂ ਮੌਜੂਦਾ ਮੈਂਬਰ ਆ।
ਜੀ।
ਘਰੇਲੂ ਲੜਾਈ ਕਿਹਦੇ ਘਰੇ ਨਹੀਂ ਹੁੰਦੀ?
ਹੂੰ
ਹਰ ਇੱਕ ਦੇ ਹੁੰਦੀ ਹੈ ਘਰੇਲੂ ਲੜਾਈ ਘਰੇ।
ਹੂੰ
ਇਹ ਥੋੜ੍ਹਾ ਵੀ ਸਾਡਾ ਮੁੱਦਾ ਚੱਕ ਉਹਨਾਂ ਨੇ ਆ- ਆ- ਸਾਡੇ ਪਿੰਡ ਤੇ ਐਡਾ ਅਤਿਆਚਾਰ ਹੋਇਆ ਤੇ ਉਹਨਾਂ ਨੇ ਮੂਹਰੇ ਰੱਖਤਾ।
ਅੱਛਾ,
ਇਸ ਗੱਲ ਦੀ ਸ- ਇਨਸਾਫ ਹੋਣਾ ਚਾਹੀਦਾ, ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ।
ਜੀ ਜੀ ਜ਼ਰੂਰ। ਤਾਂ ਪਰਿਵਾਰ ਨਾਲ ਵੀ ਗੱਲਬਾਤ ਕਰਦੇ ਹਾਂ। ਕੀ ਕੀ ਕਹਿੰਦੇ ਸੀ ਮਾਤਾ?
ਸਾਨੂੰ ਜੀ ਕਹਿੰਦੇ ਸੀ, ਇਹਨੂੰ ਆਂਦੇ ਜੀ ਤੁਹਾਡਾ ਘਰ ਗਵਰਨਮੈਂਟ ਰੋਕੂ ਤੇ ਵੀ ਬਾਹਰ ਖੁੱਲੇ ਪਏ ਆ ਤੇ ਉਹ ਵੀ ਸਾਰੇ ਉੱਥੇ ਗਏ ਆ ਤੇ ਅਜ਼ ਆਖੇ ਵੀ ਤੁਹਾਡਾ ਘਰ ਗਵਰਨਮੈਂਟ ਰੋਕੂ, ਇਹਨੂੰ ਆਂਦੇ ਵੀ ਤੂੰ ਚੱਲ ਵੜ, ਤੇ ਇਹ ਜੀ ਕਹਿੰਦਾ ਚੰਗਾ।
ਇਹਨੂੰ ਆਂਦੇ ਵੀ ਤੈਥੋਂ ਪੁਲਿਸ ਇਹਨੂੰ, ਇਹ ਮੇਰੇ ਡੈਡੀ ਨੂੰ ਆਂਦੇ ਨਾ ਜੀ, ਫੋਨ ਕਰਿਆ ਉਹਨਾਂ ਨੇ, ਉਹ ਆਂਦੇ ਵੀ ਤੁਹਾਡਾ ਘਰ ਗੌਰਮੈਂਟ ਰੋਕੂਗੀ, ਵੀ ਤੂੰ ਆ ਕੇ ਪੁਲਿਸ ਨੂੰ ਬਿਆਨ ਦੇ ਦੇ ਵੀ ਇਹ ਘਰ ਮੇਰਾ ਗਾ।
ਕਿਵੇਂ ਜੀ? ਕੀ ਕਹਿੰਦੇ ਇਹਨੂੰ?
ਏਦਾਂ ਕਹਿ ਕੇ ਉਹ ਮੇਰੇ ਡੈਡੀ ਨੂੰ ਉੱਥੋਂ ਲੈ ਆਏ। ਮੇਰੇ ਡੈਡੀ ਨੂੰ ਲਿਆ ਕੇ ਉਹਨਾਂ ਨੇ ਫਿਰ ਆ ਕੇ ਤੇ ਦਬਾਅ ਪਾਇਆ। ਫਿਰ ਜਦੋਂ ਦਬਾਅ ਪਾਇਆ, ਮੇਰੇ ਡੈਡੀ ਦਾ ਬਲੱਡ ਵੱਧ ਜਾਂਦਾ ਜੀ ਇੱਕਦਮ। ਫਿਰ ਉਹਨਾਂ ਨੇ ਆਪਦੀ ਮਰਜ਼ੀ ਨਾਲ ਤੋਂ ਬਿਆਨ ਦਵਾਏ ਵੀ ਤੂੰ ਆਇਆ ਇੱਕ।
ਤਾਂ ਕਰਕੇ ਮੇਰੇ ਡੈਡੀ ਨੇ ਇਹ ਬਿਆਨ ਦਿੱਤੇ।
ਅੱਛਾ।
ਮੇਰਾ ਡੈਡੀ, ਮੇਰਾ ਮਾਂ ਪਿਓ ਮੇਰੇ ਕੋਲੇ ਤਾਂ ਰਹਿੰਦਾ ਸੀ ਜੀ। ਮੇਰੇ ਜਵਾਕ ਇੱਕੋ ਜਿਹੇ ਆ, ਦੋਨੇ ਨਿਆਣੇ ਆ।
ਆ ਸੀ ਜੀ ਮੁੰਡਾ
ਮੇਰਾ ਸੱਸ ਸਹੁਰਾ ਮੇਰੇ ਨਾਲੋਂ ਅੱਡ ਆ, ਮੇਰੇ ਜਵਾਕ ਮੈਥੋਂ ਸੰਭਾਲ ਨਹੀਂ ਸੀ ਹੁੰਦੀ ਜੀ। ਤਾਂ ਕਰਕੇ ਇਹਨਾਂ ਨੂੰ ਮੈਂ ਆਪਦੇ ਕੋਲੇ ਰੱਖਿਆ ਸੀ ਜੀ। ਦੋ ਸਾਲਾਂ ਦਾ ਹੀ ਮੇਰਾ ਮੁੰਡਾ ਗਾ ਜੀ, ਦੋ ਸਾਲ ਹੀ ਮੇਰੇ ਮਾਂ ਪਿਓ ਨੂੰ ਮੇਰੇ ਕੋਲੇ ਰਹਿੰਦੇ ਨੂੰ ਹੋਇਆ ਜੀ।
ਹੂੰ ਜੀ।
ਉਦੋਂ ਬਾਅਦ ਮੇਰੇ ਕੋਲੇ ਰਹਿਣ ਲੱਗੇ ਸੀ ਜੀ ਇਹ। ਤਾਂ ਕਰਕੇ ਮੇਰਾ ਘਰਾਂ ਵਾਲਾ ਡਰਾਈਵਰ ਆ ਜੀ, ਉਹ ਕਦੇ ਕਿਤੇ ਵਗ ਜਾਂਦਾ ਕੰਮ ਕਰਨ, ਕਦੇ ਕਿਤੇ ਵਗ ਜਾਂਦਾ। ਫਿਰ ਮੈਂ ਇਕੱਲੀ ਰਹਿ ਜਾਂਦੀ ਸੀ ਘਰੇ ਜੀ। ਫਿਰ ਮੈਂ ਆਖਿਆ ਵੀ ਚੱਲ ਹਾਂ, ਤਾਂ ਕਰਕੇ ਜੀ ਮੈਂ ਆਖਿਆ ਵੀ ਤੁਸੀਂ ਮੇਰੇ ਕੋਲੇ ਰਹਿ ਪੋ, ਵੀ ਮੇਰਾ ਇੰਨੇ ਨਾਲ ਟਾਈਮ ਪਾਸ ਹੋ ਜਾਊਗਾ, ਕਿਉਂਕਿ ਵੀ ਮੇਰੇ ਭਰਾ ਦੇ ਜਵਾਕ ਤਾਂ ਵਧੀਆ ਡਾਰ ਆ ਗਏ, ਸਕੂਲ ਜਾਣ ਵਾਲੇ ਆ ਜੀ, ਜਿਹੜਾ ਮੇਰਾ ਭਰਾ ਗਾ ਸਰਪੰਚ।
ਤਾਂ ਕਰ ਜੀ। ਜੀ। ਕਿਹਦੇ?
ਤੇ ਮੈਂ ਆਖਿਆ ਵੀ ਚੱਲ ਮੇਰੇ ਜਵਾਕ ਨਿਆਣੇ ਆ, ਵੀ ਮੇਰਾ ਵੀ ਇੰਨੇ ਨਾਲ ਟਾਈਮ ਪਾਸ ਹੋ ਜਾਊਗਾ। ਫਿਰ ਮੇਰਾ ਮਾਂ ਪਿਓ ਕਹਿੰਦਾ ਵੀ ਚੱਲ ਠੀਕ ਆ, ਮੇਰਾ ਭਰਾ ਵੀ ਕਹਿੰਦਾ ਵੀ ਚੱਲ ਕੋਈ ਨਾ, ਵੀ ਮੇਰੀ ਭੈਣ ਕੋਲੇ ਰਹਿੰਦੇ ਆ, ਵੀ ਮੈਨੂੰ ਕੀ ਦੁੱਖ ਹੈਗਾ। ਤੇ ਵੀ ਕਿਉਂਕਿ ਜੀ ਮੇਰੇ ਘਰਾਂ ਵਾਲਾ ਜਦੋਂ ਡਰਾਈਵਰ ਆ, ਉਹਨੇ ਤਾਂ ਕਦੇ ਕਿਤੇ ਵਗ ਜਾਣਾ, ਕਦੇ ਕਿਤੇ ਵਗ ਜਾਣਾ, ਫਿਰ ਮੈਂ ਘਰੇ ਜਮੀ ਇਕੱਲੀ ਰਹਿ ਜਾਂਦੀ ਸੀ ਜੀ।
ਜੀ।
ਫਿਰ ਤਾਂ ਕਰਕੇ ਮੇਰਾ ਮਾਂ ਪਿਓ ਮੇਰੇ ਕੋਲ ਹੀ ਰਹਿੰਦਾ ਸੀ ਜੀ।
ਭੈਣੇ, ਇੱਕ ਇੱਕ ਜਿਹੜਾ ਹੋਰ ਇਨਸਾਨ ਹੈ ਉਹ ਪੱਖ ਦਿੰਦਾ, ਮੈਂ ਕੁਲਦੀਪ ਦਾ ਚਾਚਾ, ਕੁਲਦੀਪ ਵਾਕਈ ਗਲਤ ਹੈ, ਗੁੰਡਾ ਬੰਦਾ ਹੈ।
ਨਹੀਂ ਜੀ, ਉਹ
ਉਹ ਉਹ ਉਹ ਉਹ ਕੌਣ ਹੈ?
ਉੱਥੇ ਦਾ ਜੀ ਮੁੰਡਾ ਨਾਲ ਗਿਆ ਸੀ ਜੀ, ਉੱਥੇ ਦਾ ਹੀ ਮੁੰਡਾ ਨਾਲ ਗਿਆ ਸੀ ਜੀ ਲੈਣ, ਤੇ ਇੱਕ ਜੀ ਉਹ ਪੱਪੂ ਕੇ ਗਏ ਸੀ।
ਉਹ ਮੇਰਾ ਚਾਚਾ ਹੀ,
ਅੱਛਾ, ਠੀਕ ਹੈ। ਉਹ ਉਹ ਕੌਣ ਹੈ?
ਉਹ ਉਹ ਮੇਰਾ ਸਕਾ ਚਾਚਾ ਗਾ ਜੀ। ਉਹਨਾਂ ਦੇ ਘਰ ਦੇ ਨਾਲ ਹੀ ਘਰ ਆ ਮੇਰੇ ਭਰਾ ਦਾ। ਇਸੇ ਕਰਕੇ ਉਹ ਮੇਰੇ ਭਰਾ ਤੇ ਮੱਚਦੇ ਆਗੇ ਜੀ ਵੀ ਇਹਦੇ ਕੋਲੇ ਸਰਪੰਚੀ ਕਿਉਂ ਆਈ। ਉਹਨਾਂ ਨੇ ਮੇਰੇ ਭਰਾ ਦੇ ਬਰਾਬਰ ਬੰਦਾ ਵੀ ਉਠਾਇਆ ਸੀ, ਉਹ ਜਿੱਤਿਆ ਨਹੀਂ ਗਿਆ ਜੀ। ਇਸੇ ਕਰਕੇ ਉਹ ਮੇਰੇ ਭਰਾ ਦੇ ਖਿਲਾਫ ਬਿਆਨ ਦੇਈ ਜਾਂਦੇ ਆ ਜੀ।
ਹੂੰ ਜੀ।
ਉਹਨਾਂ ਨੂੰ ਆਇਆ ਵੀ ਇਹ ਵੀ ਇਹ ਸਰਪੰਚ ਕਿਉਂ ਬਣਿਆ।
ਜੀ, ਕੀ ਮੰਗ ਹੈ ਹੁਣ ਪ੍ਰਸ਼ਾਸਨ ਤੋਂ?
ਅਸੀਂ ਆਣੇ ਆ ਵੀ ਜੀ ਉਹਨਾਂ ਨੂੰ ਸਜ਼ਾ ਹੋਣੀ ਚਾਹੀਦੀ ਹੈ ਜਿਨ੍ਹਾਂ ਨੇ ਮੇਰੇ ਭਰਾ ਨਾਲ ਐਂ ਕਰਾਇਆ।
ਹੂੰ ਜੀ।
ਵੀ ਜਿਹੜਾ
ਵਜ੍ਹਾ ਕੀ ਸਮਝਦੇ ਹੋ, ਕਾਰਨ ਕੀ ਸਮਝਦੇ ਹੋ ਇਹ ਸਭ ਹੋਣ ਦਾ?
ਇਹ ਸਭ ਹੋਣ ਦਾ ਖਾਲੀ ਦਾ ਕਾਰਨ ਆ ਜੀ।
ਹੂੰ
ਖਾਲੀ ਦਾ ਕਰਕੇ ਮੇਰਾ ਭਰਾ ਇਨਸਾਫ ਮੰਗਦਾ ਸੀ, ਉਹਨਾਂ ਨੇ ਇਨਸਾਫ ਦਿੱਤਾ ਨਹੀਂ ਜੀ।
ਕਦੇ ਦੇਖਿਆ ਖਾਲੀ ਕਰਕੇ ਏਡਾ ਵੱਡਾ ਮਸਲਾ ਹੋ ਗਿਆ ਹੋਵੇ?
ਨਹੀਂ ਜੀ, ਅਸੀਂ ਨਹੀਂ ਦੇਖਿਆ ਜੀ। ਉਹਨਾਂ ਨੇ ਬਣਾਇਆ, ਪੱਪੂ ਗਮਦੂਰ ਕਿਆਂ ਨੇ ਜਾਣ ਕੇ ਬਣਾਇਆ ਜੀ, ਮੇਰੇ ਭਰਾ ਨੂੰ ਫਸਾਉਣ ਮਾਰਿਆ ਨੇ।
ਹੂੰ ਜੀ।
ਤਾਂ ਕਰਕੇ ਉਹਨਾਂ ਨੇ ਇਹ ਖਾਲੀ ਦੇ ਮਸਲੇ ਨੂੰ ਇੱਥੋਂ ਤੱਕ ਲੈ ਕੇ ਗਏ ਜੀ।
ਜੀ, ਕੀ ਮੰਗ ਹੈ ਬੀਬੀ ਤੁਹਾਡੀ ਹੁਣ?
ਅਸੀਂ ਤਾਂ ਜੀ ਆਈ ਆਨੇ ਆ ਵੀ ਜਿਵੇਂ ਉਹਨਾਂ ਨੇ ਸਾਡਾ ਮੁੰਡਾ ਕਟਵਾਇਆ, ਉੱਥੇ ਵੀ ਜੇਲ੍ਹ 'ਚ ਆ ਵੀ ਫਸਾਇਆ ਸੀ, ਉਵੇਂ ਉਹਨਾਂ ਨਾਲ ਵੀ ਹੋਵੇ, ਉਹਨਾਂ ਦੇ ਮੁੰਡਾ ਵੀ ਜੇਲ੍ਹ 'ਚ ਜਾਣ, ਪਰਚੇ ਬਣਨ। ਸਾਡਾ ਜੀ ਦਿਲ ਪੁੱਛਿਆ ਹੀ।
ਠੀਕ ਹੈ, ਅ, ਸਾਰਿਆਂ ਨੂੰ ਦਵਾਈਆਂ ਦੇ ਰਹੇ ਆ, ਲੇਕਿਨ ਜਿਨ੍ਹਾਂ ਦਾ ਉਹ ਉਹਦੇ 'ਚ ਚੋਟਾਂ ਲੱਗੀਆਂ, ਤੇ ਉਹਨਾਂ ਦਾ ਓਪੀਡੀ ਚ ਕਿਉਂ ਨਹੀਂ ਰਜਿਸਟਰ, ਕਿਉਂ ਨਹੀਂ ਲਿਆਏ?
ਹੂੰ
ਉਹਦੇ ਚ ਕਿਉਂ ਨਹੀਂ ਰਿਕਾਰਡ ਦਰਜ ਕਰ ਰਹੇ? ਇਹ ਰਿਕਾਰਡ ਦਰਜ ਹੋਣਾ ਚਾਹੀਦਾ ਨਾ।
ਹੂੰ
ਹੈ ਇਹ ਤਾਂ ਗੁੰਮਰਾਹ ਕਰ ਰਹੇ ਆ ਸਾਨੂੰ। ਉਹਦੇ ਵਿੱਚ ਸਰਕਾਰੀ ਤੌਰ ਤੇ ਫੇਰੀ ਤਾਂ ਉਹ ਹੋਊਗਾ ਨਾ ਸਬੂਤ ਸਾਡੇ ਕੋਲੇ। ਉਹ ਓਪੀਡੀ ਦਾ ਰਜਿਸਟਰ ਲਿਆਉਣ ਤੇ ਨਾਲ ਉਹ ਸਲਿੱਪ ਦੇਣ।
ਦੁਬਾਰਾ ਬੋਲਿਓ, ਕੀ ਕਹਿ ਰਹੇ ਤੁਸੀਂ, ਕੀ ਮਸਲਾ?
ਮਸਲਾ ਇਹ ਹੈ ਜੀ, ਇਹ ਦਵਾਈਆਂ ਤਾਂ ਦੇ ਰਹੇ ਆ ਠੀਕ ਹੈ, ਇਹ ਤਾਂ ਆਮ ਲੋਕਾਂ ਨੂੰ ਦੇ ਰਿਹਾ, ਲੇਕਿਨ ਜਿਨ੍ਹਾਂ 'ਚ ਉਹਦੇ 'ਚ ਚੋਟਲ ਹੋਏ ਆ, ਉਹਨਾਂ ਦਾ ਰਿਕਾਰਡ ਓਪੀਡੀ 'ਚ ਕਿਉਂ ਨਹੀਂ ਦਰਜ ਕਰ ਰਹੇ?
ਜੀ,
ਉਹ ਰਜਿਸਟਰ ਕਿੱਥੇ ਹੈ?
ਅੱਛਾ, ਨਹੀਂ, ਜਿਹੜੇ ਤਕਰਾਰ ਦੇ ਦੌਰਾਨ ਜ਼ਖਮੀ ਹੋਏ ਉਹਦੀ ਗੱਲ ਕਰਦੇ ਹੋ?
ਹਾਂ ਹਾਂ ਹਾਂ, ਉਹਨਾਂ ਦੀ ਗੱਲ ਕਰਦੇ ਆ।
ਅੱਛਾ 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 ਜੀ।
ਉਹਨਾਂ ਦਾ ਰਜਿਸਟਰ ਲਿਆ ਕੇ ਉਹਨਾਂ ਦੇ ਵਿੱਚ ਐਂਟਰੀ ਕੀਤਾ ਜਾਵੇ ਤਾਂ ਕਿ ਉਹਦਾ ਪੱਕਾ ਰਿਕਾਰਡ ਰਹੇ।
ਹੂੰ ਹੂੰ
ਇਹ ਤਾਂ ਕੇਸ ਤਾਂ ਚੱਲਣਾ ਅੱਗੇ, ਤੇ ਕੇਸ ਉਹਦਾ ਰਿਕਾਰਡ ਹੀ ਨਹੀਂ ਰਿਹਾ ਤੇ ਫਿਰ ਕੇਸ ਕਿੱਥੋਂ ਚੱਲੂ?
ਹੂੰ ਹੂੰ ਹੂੰ
ਫਿਰ ਸ- ਸਬੂਤ ਕੀ ਰਹੂ ਸਾਡੇ ਕੋਲ? ਹਾਂ, ਇਹੀ ਮੈਂ ਬੇਨਤੀ ਕਰਦਾ ਸੀ।
ਠੀਕ।
ਹਾਂਜੀ, ਆਪ ਤੁਸੀਂ ਕਹਿੰਦੇ ਸੀ।
ਨਹੀਂ ਜੀ,
ਬਾਪੂ ਜੀ, ਤੁਹਾਨੂੰ ਵੀ
ਹਾਂ, ਇਹਦੇ ਇਹਦੇ ਲੱਗੀਆਂ ਸੱਟਾਂ,
ਮੈਂ ਤਾਂ ਨਹੀਂ ਕੁਛ ਇਹੀ ਕਹਿੰਦੇ ਸੀ।
ਬੋਲ ਲੱਗ।
ਹਾਂ,
ਇਹਦੇ ਉਸ ਟਾਈਮ ਬਹੁਤ ਜ਼ਿਆਦਾ ਇਹ ਵਾਇਰਲ ਵੀ ਹੋਇਆ।
ਅੱਛਾ।
ਬੁੱਢਾ ਆਦਮੀ ਆ, ਅੱਸੀ ਸਾਲ ਦਾ ਹੈ। ਹਾਂ, ਤੇ ਇਹਨੂੰ ਇੱਥੇ ਦਵਾਈ ਦੇਤੀ, ਇਹਦਾ ਰਿਕਾਰਡ ਕੀ ਰਹੂ ਕੋਰਟ ਦੇ ਵਿੱਚ?
ਇਹੀ ਗੱਲ ਕਹਿਣਾ, ਵੇਖ ਗੋਲੀਆਂ ਦਿੱਤੀਆਂ ਤੇ ਵੀ ਇਹ ਇਹ ਤਾਂ ਉਹ ਲੈ ਕੇ ਇਹ।
ਇਹ ਕੀ ਦਊਗਾ? ਹਾਂ, ਆਹ ਗੋਲੀਆਂ ਦੇਤੀਆਂ ਇਹਨੂੰ ਖਾਲੀ। ਹਾਂ,
ਬਾਪੂ ਬਾਪੂ ਤੁਹਾਨੂੰ ਵੀ ਗ੍ਰਿਫਤਾਰ ਕੀਤਾ ਸੀ?
ਹਾਂਜੀ, ਨਹੀਂ ਨਹੀਂ ਨਹੀਂ, ਮੈਨੂੰ ਤਾਂ ਮਾਰ ਕੇ ਡਾਂਗਾ ਨਾ ਉਹਦੇ ਸਾਥੋਂ ਗਲਤ ਹੋ ਗਿਆ ਤੇ ਕਿ ਤੂੰ ਭੱਜ ਜਾਣੇ, ਵਿੱਚ ਹੀ ਸਿੱਟ ਲਾਂਗੇ।
ਡਾਂਗਾ ਕਿਹਨੇ ਮਾਰੀਆਂ ਸੀ ਤੁਹਾਡੇ?
ਪੁਲਿਸ ਵਾਲਿਆਂ ਨੇ।
ਪੁਲਿਸ ਵਾਲਿਆਂ ਨੇ?
ਹਾਂ।
ਕੀ ਹੋਰ ਕੀ ਕੀ ਕਹਿੰਦੇ ਸੀ ਤੁਹਾਨੂੰ?
ਕੌਣ? ਬਸ ਉਹ ਆਂਹਦੇ ਕਿ ਬਸ ਭੁੱਲ ਭੁਲੇਖੇ ਚ ਵੱਜ ਗਈਆਂ, ਕਿਵੇਂ ਵੱਜ ਗਈਆਂ, ਤੇ ਪਰ ਤੂੰ ਬਾਹਰ ਨਿਕਲ ਜਾ ਤੇ ਅਸੀਂ ਫੜ ਫੜ ਕੇ ਵਿੱਚ ਹੀ ਤਾੜ ਦੇਣੇ ਨੇ।
ਹੂੰ ਜੀ, ਕਿੱਥੇ ਸੀ ਤੁਸੀਂ ਉਦੋਂ?
ਅਸੀਂ ਅੰਦਰ ਚ ਵਾਲ ਲਏ ਸੀਗੇ ਉਹਨਾਂ ਨੇ।
ਨਹੀਂ, ਕਿੱਥੇ ਸੀ ਤੁਸੀਂ? ਘਰੇ ਸੀ ਜਾਂ ਉੱਥੇ ਸੜਕ ਤੇ ਸੀ?
ਘਰੇ ਸੀ, ਘਰੇ ਘਰੇ ਹਾਂ, ਘਰੇ ਸੀ।
ਕਿੱਥੇ ਸੀ? ਘਰੇ ਸੀਗੇ?
ਹਾਂ, ਘਰੇ ਸੀ।
ਹੂੰ, ਠੀਕ ਹੈ।
ਹਾਂ, ਆਹ ਵੇਖ, ਆਹ ਗੋਲੀਆਂ ਦਿੱਤੀਆਂ। ਇਹ ਕਹਿੰਦਾ ਵੀ ਇਹ ਲੈਟ ਹੋਣੀ ਚਾਹੀਦੀ ਹੈ।
ਇਹ ਓਪੀਡੀ ਰਜਿਸਟਰ ਲਿਆ ਕੇ।
ਕਿੰਨੀਆਂ ਕੁ ਡਾਂਗਾ ਵੱਜੀਆਂ ਬਾਪੂ?
ਹਾਂਜੀ, ਡਾਂਗਾ ਤਾਂ ਅਣਗਿਣਤੀ।
ਕਿੰਨੀਆਂ ਕੁ ਮਾਰੀਆਂ ਤੁਹਾਡੇ? ਅਣਗਿਣਤ ਡਾਂਗਾ ਮਾਰੀਆਂ।
ਹਾਂ, ਆਹ ਲੈ ਹੱਥ ਲਾ ਕੇ ਵੇਖ ਵੇ, ਗੰਢਾਂ ਵੱਜੀਆਂ ਪੰਗਾ ਇੱਧਰ, ਆਹਾ ਆ ਆ ਆ ਤਾਂ ਇੱਥੇ
ਉਹਨੂੰ ਉਹਨਾਂ ਨੇ ਬਾਪੂ ਤ- ਤਰਸ ਨਹੀਂ ਕੀਤਾ ਤੁਹਾਡੇ ਤੇ?
ਹੈ।
ਤੁਹਾਡੇ?
ਮੈਂ ਤਾਂ ਉਹਦੇ ਹੱਥ ਹੀ ਬੰਨੀ ਪਿਆ। ਜਦੋਂ ਆਹ ਮਾਰੀ ਨਾ ਪਹਿਲੀ, ਮੈਨੂੰ ਤੇਲੀਆਂ ਆ ਗਈਆਂ ਤੇ ਫੇਰ ਆਹਾ ਫਿਰ ਫਿਰ ਤਾਂ ਜਣੇ ਸੱਟ ਲਿਆ ਤੇ ਫੇਰ ਮੈਨੂੰ ਨਹੀਂ ਪਤਾ ਲੱਗਿਆ।
ਹੂੰ ਹੂੰ
ਮੈਂ ਉਹਨੂੰ ਆਖਿਆ ਸੀ ਮੈਂ ਇਸ ਕੰਮ 'ਚ ਹੈ ਨਹੀਂਗਾ ਤੇ ਤੁਸੀਂ ਵੀ ਮ- ਇਹ ਤਾਂ ਜ- ਛੋਟਿਆਂ ਮੁੰਡਿਆਂ ਖੁੰਡਿਆਂ ਦਾ ਕੰਮ ਹੁੰਦਾ ਹੈ, ਬੁੜਿਆਂ ਦਾ ਅਸੀਂ ਤਾਂ ਜਾਨ ਬਰੋਲਦੇ ਵੀ ਸਾਨੂੰ ਅਹ, ਜਦੋਂ ਟ- ਬੁੜ ਬੁਢੇਪਾ ਆ ਗਿਆ ਤੇ ਸਾਨੂੰ ਕੌਣ ਦੇਊਗਾ ਖਾਣ ਨੂੰ?
ਹੂੰ ਹੂੰ ਹੂੰ
ਤੇ ਅਸੀਂ ਤਾਂ ਇਸ ਗੱਲ ਕਰਕੇ ਹੈ ਵੀ ਮੈਂ ਇਸ ਗੱਲ 'ਚ ਨਹੀਂ ਹੈ।
ਜੀ, ਅੱਛਾ।
ਤੇ ਬਸ ਇੰਨੀ ਚੁੱਪ। ਜਦੋਂ ਆਹ ਮਾਰੀ ਨਾ ਆ ਘਕਾ ਕੇ ਡਾਂਗ ਦੂਜੀ ਸੀਗੀ, ਆ ਡੰਡਾ ਜਾਂ ਨਹੀਂ ਸੀ ਤੇ ਉਹ ਸੀਗੀ, ਤੇ ਫਿਰ ਮਾਂ ਮਾਰੀ ਤੇ ਜਦੋਂ ਇੱਕ ਤਿੰਨ ਜਣੇ ਸੀਗੇ, ਤਿੰਨਾਂ ਨੇ ਫਿਰ ਸੱਟ।
ਹੂੰ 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 ਹੂੰ
ਹਾਂ ਹਾਂ।
ਤੇ ਬ- ਬਾਪੂ, ਕਦੇ ਅੱਗੇ ਅੱਗੇ ਵੀ ਕਦੇ ਥਾਣੇ ਦਰਬਾਰੀ ਗਏ ਹੋ?
ਨਾ, ਨਹੀਂ।
ਹੂੰ।
ਨਹੀਂ ਗਏ।
ਗਏ ਨਹੀਂ ਅੱਗੇ?
ਨਾ, ਕਿਸੇ ਕੰਮ 'ਚ ਵੀ ਨਹੀਂ ਆਏ ਆਪਾਂ।
ਠੀਕ ਹੈ।
ਹਾਂ।
ਕੀ ਕੰਮ ਕਰਦੇ ਹੋ?
ਦਿਹਾੜੀ ਦੱਪਾ।
ਹੂੰ।
ਹਾਂ।
ਠੀਕ ਹੈ।
ਦਿਹਾੜੀ ਜੋਗਰਾ ਛੱਡੇ ਨੇ ਵਿਚਾਰੇ।
ਕਿਵੇਂ ਬਾਈ?
ਦਿਹਾੜੀ ਜੋਗਰਾ ਛੱਡੇ ਨੇ ਜੀ ਇਹਨੂੰ।
ਅੱਛਾ, ਦਿਹਾੜੀ ਜੋਗਰਾ ਨਹੀਂ ਛੱਡਿਆ।
ਹਾਂਜੀ, ਤੇ ਬਹੁਤ ਸੋਟੀਆਂ ਬੱਚੇ ਵਿਚਾਰੇ
ਜੀ। ਹੋਰ ਹੋ- ਹੋਰ ਵੀ ਪਿੰਡ ਦੇ ਲੋਕਾਂ ਨਾਲ ਇਦਾਂ ਹੋਇਆ?
ਬਹੁਤ ਹੋਇਆ ਜੀ, ਬਹੁਤ ਹੋਇਆ।
ਕਿੱਥੇ ਸੀ?
ਸਾਡਾ ਮੇਰਾ ਪੋਤਾ ਸੀਗਾ ਜੀ, ਬਾਰ੍ਹਵੀਂ ਚ ਪੜਦਾ ਹੈਗਾ।
ਅੱਛਾ, ਮੌਜੂਦ ਸੀ ਉਦੋਂ ਉਹ ਉੱਥੇ?
ਹਾਂ, ਲੈ ਗਏ ਸੀਗੇ।
ਨਹੀਂ, ਉਹ ਉਧਰੋਂ ਰੋੜੇ ਰੂੜੇ ਮਾਰਨ ਚ ਮੌਜੂਦ?
ਨਹੀਂ, ਉਹਨਾਂ ਤਾਂ ਸਕੂਲੋਂ ਆਏ ਸੀਗੇ।
ਅੱਛਾ।
ਆਪਦੇ ਕਿੱਟਾਂ ਲਾ ਕੇ ਉਹੀ ਵਰਦੀ ਪਾਈ ਸੀ ਉਹਨਾਂ ਨੇ।
ਠੀਕ ਹੈ।
ਉਹ ਤਾਂ ਆਏ ਬੈੱਡ ਤੇ ਨਾ ਮੋਬਾਈਲ ਵੇਖੀ ਜਾਂਦਾ ਸੀਗਾ।
ਹੂੰ।
ਉਹਦੀ ਮੋਬਾਈਲ ਹੀ ਫੜ ਕੇ ਜੇਬ ਚ ਪਾ ਲਈ। ਉਹਦੇ ਡੰਡੇ ਮਾਰਨ ਲੱਗ ਗਏ। ਡੰਡੇ ਮਾਰ ਕੇ ਉਹਦੀ ਮਾਂ ਦੇ ਵੀ ਡੰਡੇ ਵੱਜੇ ਜਦੋਂ ਖੋਹਦੀ ਸੀ ਉਹ ਵੀ ਇਹ ਤਾਂ ਸਕੂਲੋਂ ਆਇਆ। ਉਹਨਾਂ ਦਾ ਡੰਡੇ ਮਾਰ ਕੇ ਇੱਥੇ ਪੈ ਗਿਆ।
ਹੂੰ। ਕੌਣ ਕਹਿੰਦਾ?
ਮਾਂ ਉਹਦੀ ਆ ਜੀ। ਤੇ ਬਸ ਲੈ ਕੇ ਧੱਕੇ ਨਾਲ ਮੈਂ ਮਗਰ ਵਿਲਕਦੀ ਵਿਲਕਦੀ ਗਈ।
ਕਿੰਨਾ ਕੁੱਟਿਆ ਕੱਟਿਆ ਜਵਾਕਾਂ ਨੂੰ?
ਮਾਰੇ ਆ ਵੀ, ਕੁੱਟੇ ਸੀ। ਉਹ ਡੰਡਾ ਫ- ਪਟੇ ਪੁਟੇ ਚ ਮਾਰੇ। ਅੱਛਾ, ਸਾਰਿਆਂ ਨੂੰ ਉਹਦੇ ਫੋਟੋ ਬਣੀਆਂ ਉਹਨਾਂ ਦੀਆਂ ਆਈਆਂ ਮੈਂ ਆਸ- ਬਿਠਾਏ।
ਤੁਰਦੇ ਫਿਰਦੇ ਸਹੀ ਆ?
ਨਹੀਂ ਨਹੀਂ, ਹੁਣ ਤਾਂ ਸਹੀ ਹੈਗੇ ਤੇ ਉਹ ਨਿਸ਼ਾਨ ਤਾਂ ਪਈ ਆ ਫਿਰ। ਹਾਂ।
ਜੀ।
ਨਿਸ਼ਾਨ ਤਾਂ ਪਈ ਆ।
ਜੀ।